ਸੋਸ਼ਲ ਮੀਡੀਆ ਦੇ ਉੱਪਰ ਇੱਕ ਫੋਟੋ ਵਾਇਰਲ ਹੁੰਦੀ ਹੈ ਮੇਅਰ ਦੀ ਆਰਾਮ ਕਰਦਿਆਂ ਦੀ, ਸੋਫੇ ਦੇ ਉੱਪਰ ਆਰਾਮ ਨਾਲ ਲੇਟੇ ਹੋਏ ਨੇ। ਤੇ ਜਦੋਂ ਇਹ ਫੋਟੋ ਵਾਇਰਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਮੇਅਰ ਨੇ ਉਹ ਹਰਕਤ ਦੇ ਵਿੱਚ ਆ ਜਾਂਦੇ ਨੇ। ਕਹਿੰਦੇ ਨੇ ਕਿ ਮੇਰੇ ਨਾਲ ਤਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਮੈਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦਾ ਹਾਂ। ਤੇ ਜਦੋਂ ਇਹ ਖਬਰ ਹੁਣ ਸੋਸ਼ਲ ਮੀਡੀਆ ਦੇ ਉੱਪਰ ਸੁਰਖੀਆਂ ਦੇ ਵਿੱਚ ਬਣ ਗਿਆ, ਇੱਕ ਮੁੱਦਾ ਬਣ ਗਿਆ, ਤੇ ਉਹਨਾਂ ਦੇ ਵੱਲੋਂ ਅਜਿਹੀਆਂ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ। ਤੇ ਜਦੋਂ ਪੱਤਰਕਾਰ ਵਾਰਤਾ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੁਝ ਕਿਹਾ, ਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਜਿਹੜੇ ਮੇਅਰ ਦੀ ਫੋਟੋ ਵਾਇਰਲ ਹੋਈ ਹੈ, ਕੀ ਉਹ ਸਹੀ ਹੈ ਜਾਂ ਫਿਰ ਉਹ ਆਪਣੀ ਗਲਤੀ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਮੇਅਰ ਸਾਹਿਬ, ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਤੁਹਾਡੀ ਅੰਦਰ ਸੌਣ ਦੀਆਂ ਪੁਰਾਣੀਆਂ ਫੋਟੋਆਂ ਵਾਇਰਲ ਕੀਤੀ ਜਾ ਰਹੀਆਂ ਤੇ ਇੱਕ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਜਾ ਰਹੀ ਮੰਤਰੀ ਸਾਹਿਬ ਨਾਲ ਜੋੜ ਕੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਐਸਾ ਲੋਕਾਂ ਦੀ ਨਾ ਟੈਂਡੈਂਸੀ ਹੈ ਵੀ ਸੋਣਾ ਕੋਈ ਗੁਨਾਹ ਹੈ? ਇਹ ਮੈਂ ਸੋਫੇ 'ਤੇ ਸੋ ਵੀ ਰਿਹਾ ਆਪਣੇ ਆਫਿਸ 'ਚ। ਲੋਕਾਂ ਨੂੰ ਤਾਂ ਬੈੱਡ 'ਤੇ ਵੀ ਨੀਂਦ ਨਹੀਂ ਆਉਂਦੀ, ਮਖਮਲ ਦੇ ਗੱਦਿਆਂ 'ਤੇ ਨੀਂਦ ਨਹੀਂ ਆਉਂਦੀ। ਸਾਡੇ ਵਰਗੇ ਗਰੀਬ ਆਦਮੀ ਨੂੰ, ਮਿਹਨਤਕਸ਼ ਇਨਸਾਨ ਨੂੰ ਸੋਫੇ 'ਤੇ ਨੀਂਦ ਆ ਗਈ ਤਾਂ ਕੀ ਗੁਨਾਹ ਹੋ ਗਿਆ? ਤਾਂ ਇਹ ਚੀਜ਼ਾਂ ਜਿਹੜੀਆਂ ਤੋੜ ਮਰੋੜ ਕੇ ਪੇਸ਼ ਕੀਤੀਆਂ ਜਾ ਰਹੀਆਂ।
ਨਾਲ ਫੋਟੋ ਪੁਰਾਣੀ ਲੱਗਦੀ ਹੈ।
4 ਮਹੀਨੇ ਪੁਰਾਣੀ ਫੋਟੋ ਹੈ ਭਾਜੀ, ਇਹ ਤਾਂ ਸਰਦੀਆਂ ਦੀ ਫੋਟੋ ਹੈ।
ਅੱਛਾ ਜੀ।
ਤਾਂ ਕਿਸੇ ਨੇ ਵਾਇਰਲ ਕਰਤੀ ਹੋਣੀ, ਚਲੋ ਉਹਨਾਂ ਦੀ ਮਨਸ਼ਾ ਪਤਾ ਨਹੀਂ ਕੀ ਹੋਣੀ, ਬਟ ਇਸ 'ਚ ਕੋਈ ਗੁਨਾਹ ਨਹੀਂ ਹੈਗਾ।
ਕਾਰਨ ਕੀ ਹੈ ਵੀ ਤੁਹਾਡਾ ਵਿਰੋਧ ਤੁਹਾਡੀ ਪਾਰਟੀ ਦੇ ਬੰਦੇ ਹੀ ਕਰ ਰਹੇ ਹੈ?
ਦੇਖੋ, ਉਹਨਾਂ ਦੀ ਪਾਰਟੀ ਦਾ ਨੁਕਸਾਨ ਕਰਨ 'ਤੇ ਲੱਗੇ ਹੋਏ ਆ ਜਿਹੜੇ ਬੰਦੇ, ਉਹਨਾਂ ਦੀ ਕੀ ਪਤਾ ਸੋਚ ਕੀ ਹੋ ਸਕਦੀ ਹੈ। ਉਹਦੇ ਬਾਰੇ ਤਾਂ ਉਹ ਜਵਾਬ ਦੇਣਗੇ, ਮੈਂ ਉਹਦੇ ਬਾਰੇ ਕੋਈ ਜਵਾਬ ਨਹੀਂ ਦੇਣਾ। ਮੈਂ ਪਾਰਟੀ ਦਾ ਲਾਇਲ ਹਾਂ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ, ਮਾਨ ਸਾਹਿਬ, ਇਹਨਾਂ ਨੇ ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਨੇ ਮੈਨੂੰ ਉਰੇ ਸੀਟ 'ਤੇ ਬਿਠਾਇਆ। ਤਾਂ ਮੇਰੀ ਜਿਹੜੀ ਡਿਊਟੀ ਹੈ ਲੋਕਾਂ ਦੀ ਸੇਵਾ ਕਰਨਾ, ਮੈਂ ਲੋਕਾਂ ਦੇ ਵਿੱਚ ਰਹਿੰਦਾ, ਉਹ ਲੋਕਾਂ ਦੀ ਸੇਵਾ ਕਰ ਰਹੇ ਉਹ ਲੋਕ ਖੁਸ਼ ਹੈ। ਤੁਸੀਂ ਆਹ ਪਬਲਿਕ ਬੈਠੀ ਹੈ, ਕੋਈ ਮੇਰਾ ਰਿਸ਼ਤੇਦਾਰ ਥੋੜ੍ਹਾ, ਇਹ ਲੋਕ ਕੰਮ ਕਰਾਉਣ ਆਏ ਵੇ ਨਾ, ਲੋਕਾਂ ਨੂੰ ਉਮੀਦ ਹੈ ਵੀ
6 ਮਹੀਨੇ ਹੋ ਗਏ ਤੁਹਾਨੂੰ ਸੀਟ ਤੇ ਬੈਠੇ ਹੋਏ, ਕਿ ਕੋਈ ਇਨਕਮ ਉਨਕਮ ਵਧੀ ਨਗਰ ਨਿਗਮ ਦੀ?
ਘੱਟੋ ਘੱਟ 3 ਗੁਣਾ ਜਿਹੜੀ ਹੈ ਇਨਕਮ, ਕਿਤਾਬਾਂ ਦੇ ਵਿੱਚ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੁਸੀਂ ਅਗਲੇ ਮਹੀਨੇ ਆਓਗੇ, ਤੁਹਾਨੂੰ ਡਾਟਾ ਵੀ ਦੇ ਦਾਂਗਾ। 3 ਗੁਣਾ 20 ਸਾਲ ਹੋ ਗਏ, ਜਿੰਨੀ ਇਨਕਮ ਹੁਣ ਵਧੀ ਹੈ ਅੱਜ ਤੱਕ ਵਧੀ ਨਹੀਂ। ਔਰ 1 ਕਰੋੜ ਦਾ ਲੀਗਲ ਖਰਚਾ ਜਿਹੜਾ ਕਾਰਪੋਰੇਸ਼ਨ 'ਤੇ ਇਲੀਗਲ ਪੈ ਰਿਹਾ ਸੀਗਾ, ਉਹ ਰੋਕਿਆ। ਇਸ ਕਰਕੇ ਉਹ ਵੀ ਇੱਕ ਪਾਰਟ ਹੋ ਸਕਦਾ। ਚੋਰ ਮੋਰੀਆਂ ਸਾਰੀਆਂ ਬੰਦ ਕਰਤੀਆਂ। 30 ਫਾਈਲਾਂ ਮੈਂ 20 ਬਿਲਡਿੰਗ ਬ੍ਰਾਂਚ ਦੀਆਂ, ਉਹ 10 ਫਾਈਲਾਂ ਸਿਵਲ ਬ੍ਰਾਂਚ ਦੀਆਂ, ਉਹ ਮੈਂ ਰਿਟਨ 'ਚ ਲਿਆ ਵੀ ਮੈਨੂੰ ਇਹ ਫਾਈਲਾਂ ਦਿਓ, ਉਸ 'ਚ ਗੜਬੜੀ ਹੈਗੀ। ਉਹ ਮੈਂ ਵਿਜੀਲੈਂਸ ਆਪ ਦੇਣ ਲੱਗਿਆ। ਉਸ ਕਰਕੇ ਵੀ ਤਕਲੀਫ ਹੋ ਸਕਦੀ ਹੈ ਵੀ ਗੋਗਿਆ ਮੇਅਰ ਇਹੋ ਜਿਹਾ ਵੀ ਲੋਕਾਂ ਦੇ ਨਾਲ ਕੰਮ ਨਹੀਂ ਕਰਦਾ, ਸਾਡੇ ਨਾਲ ਮਿਲ ਕੇ ਨਹੀਂ ਚੱਲਦਾ। ਦੇਖੋ, ਮੇਰੀ ਮਜਬੂਰੀ ਹੈ, ਮੈਂ ਇੱਕ ਇਮਾਨਦਾਰ ਸ਼ਖਸ ਹਾਂ, ਮੇਰੇ 'ਤੇ 60 ਸਾਲ ਤੋਂ ਕੋਈ ਦਾਗ ਨਹੀਂ ਹੈਗਾ। ਕੋਈ ਸ਼ਹਿਰ ਦਾ ਇੱਕ ਬੰਦਾ ਕਹਿ ਦੇ ਮੈਂ ਅੱਜ ਮੇਅਰੀ ਛੱਡ ਦਾਂਗਾ, ਮੈਨੂੰ ਕੋਈ ਦਿੱਕਤ ਨਹੀਂ ਹੈ। ਬਾਕੀ ਇਹ ਜਿਹੜੇ ਗਲਤ ਵੀਡੀਓ ਕੱਟ ਕੇ ਵੀਡੀਓ ਪਾ ਰਹੇ ਹੈ, ਇਹ ਠੀਕ ਨਹੀਂ ਹੈ। ਮੈਂ ਉਹਦੇ ਵਾਸਤੇ ਲੀਗਲੀ ਜਾ ਰਿਹਾ, ਜੋ ਬਣਦੀ ਕਾਰਵਾਈ ਉਹਨਾਂ 'ਤੇ ਕਾਰਵਾਈ ਵੀ ਕਰਾਂ।
ਕਿਵੇਂ ਦੇਖਦੇ ਹੋ ਮੇਅਰ ਸਾਹਿਬ ਦੇ ਕੰਮ ਕਾਰ ਨੂੰ, ਤੁਸੀਂ ਕਿਵੇਂ ਦੇਖਦੇ ਹੋ ਕਾਰਜਕਾਲ, ਕਿਵੇਂ ਸ਼ਹਿਰ ਦਾ ਕੰਮ ਕਰ ਰਹੇ ਨੇ?
ਦੇਖੋ ਜੀ, ਮੈਂ ਤਕਰੀਬਨ ਕੋਈ ਵੀ ਮੇਰੇ 'ਤੇ ਬਿਪਤਾ ਜਾਂ ਮੁਹੱਲੇ ਦਾ ਕੰਮ ਹੁੰਦਾ ਹੈ, ਰੂਟੀਨ 'ਚ ਕੋਈ ਵੀ ਕੰਮ ਹੁੰਦਾ ਹੈ, ਤਾਂ ਮੈਂ ਪਹਿਲੀ ਵਾਰ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਲਾਲਚ ਤੋਂ, ਇੱਕ ਮਤਲਬ ਕਹਿ ਲਓ ਵੀ ਜਿਵੇਂ ਇੱਕ ਮੈਂਬਰ ਨੂੰ ਘਰ ਦੇ ਨੂੰ ਮਿਲਦੇ ਆ, ਇੱਦਾਂ ਗੋਗੀਆ ਸਾਹਿਬ ਮਿਲਦੇ ਨੇ। ਕੋਈ ਕਿਸੇ ਤਰ੍ਹਾਂ ਦਾ ਕੋਈ ਵਿੱਚ ਬੰਦਾ ਨਹੀਂ, ਕੋਈ ਲਾਲਚ ਨਹੀਂ, ਕਦੀ ਵੀ ਇਹਨਾਂ ਨੇ ਚਾਹ ਦੇ ਕੱਪ ਤੋਂ ਬਿਨਾਂ ਨਹੀਂ ਜਾਣ ਦਿੱਤਾ। ਮੈਂ ਆਪਣੀ 35 ਸਾਲ ਦੀ ਉਮਰ 'ਚ ਇੱਦਾਂ ਦਾ ਲੀਡਰ ਅਤੇ ਪਟਿਆਲੇ ਦਾ ਮੇਅਰ ਪਹਿਲੀ ਵਾਰ ਦੇਖਿਆ ਹੈ। ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿ ਸਕਦਾ। ਬਹੁਤ ਇਮਾਨਦਾਰ। ਇਹ ਮੈਨੂੰ ਨਹੀਂ, ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਕਿਸੇ ਨੂੰ ਵੀ ਬਿਨਾਂ ਕੰਮ ਤੋਂ ਖਾਲੀ ਨਹੀਂ ਜਾਣ ਦਿੰਦੇ। ਤੁਸੀਂ ਮੈਂ ਇੱਕ ਮੇਰਾ ਨਾ ਕੋਈ ਰਾਜਨੀਤੀ ਕੋਈ ਉਹ ਹੈ, ਨਾ ਪਿਛੋਕੜ ਹੈ। ਮੈਂ ਤੁਹਾਨੂੰ ਜੋ ਕਹਿ ਰਿਹਾ ਬਿਲਕੁਲ ਸੱਚ ਕਹਿ ਰਿਹਾ। ਗੋਗੀਆ ਸਾਹਿਬ ਵਰਗਾ ਇਨਸਾਨ ਮੈਂ ਆਪਣੀ ਲਾਈਫ 'ਚ ਨਹੀਂ ਦੇਖਿਆ ਜੀ।